ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ ਸਭ ਦਾ, ਬਹੁਤ ਬਹੁਤ ਧੰਨਵਾਦ ਸਭ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਵਾਹਿਗੁਰੂ ਜੀ ਸਭ ਨੂੰ ਚੜ੍ਹਦੀ ਕਲਾ ਬਖਸ਼ਣ। ਹਾਂਜੀ, ਅਸੀਂ ਅੱਜ ਗੱਲ ਕਰ ਰਹੇ ਹਾਂ ਕਹਾਣੀ ਚਲਾਕ ਚੋਰ ਦੀ, ਜੋ ਕਿ ਪੰਜਾਬ ਦੀਆਂ ਲੋਕ ਕਹਾਣੀਆਂ ਪੁਸਤਕ ਵਿੱਚੋਂ ਲਈ ਗਈ ਹੈ ਤੇ ਇਸ ਦੇ ਲੇਖਕ ਹਨ ਜੋਗਿੰਦਰ ਸਿੰਘ ਕੈਰੋਂ ਜੀ। ਕਹਾਣੀ ਦਾ ਨਾਮ ਹੈ ਚਲਾਕ ਚੋਰ। ਇੱਕ ਰਾਜਾ ਸੀ, ਉਹ ਇੱਕ ਵਾਰ ਸੈਰ ਕਰਨ ਨਿਕਲਿਆ ਤੇ ਫਿਰਦਾ ਫਿਰਾਂਦਾ ਇੱਕ ਸ਼ਹਿਰ ਵਿੱਚ ਚਲਾ ਗਿਆ। ਉੱਥੇ ਇੱਕ ਸ਼ਾਹੂਕਾਰ ਦੀ ਲੜਕੀ ਕੇਸੀ ਨਹਾਤੀ ਅਤੇ ਜਦ ਉਹ ਆਪਣੇ ਬਾਲ ਝਾੜ ਰਹੀ ਸੀ ਤਾਂ ਪਾਣੀ ਦੇ ਕੁਝ ਛਿੱਟੇ ਰਾਜੇ ਤੇ ਆ ਪੈਂਦੇ ਆ। ਬਹੁਤ ਬਹੁਤ ਧੰਨਵਾਦ ਜੀ ਸਭ ਦਾ। ਰਾਜੇ ਨੇ ਉੱਪਰ ਵੇਖਿਆ ਤੇ ਗੁੱਸੇ ਵਿੱਚ ਕਿਹਾ, ਜੇ ਮੇਰੇ ਵੱਸ ਪੈ ਜਾਵੇ ਤਾਂ ਮੈਂ ਇਹਦੇ ਨਾਲ ਦੋ ਲਾਵਾਂ ਲੈ ਕੇ ਤੀਜੀ ਨੂੰ ਛੱਡ ਜਾਵਾਂ। ਉਸ ਕੁੜੀ ਨੇ ਜਦੋਂ ਸੁਣਿਆ ਤਾਂ ਉਸ ਨੇ ਅੱਗੇ ਜਵਾਬ ਦਿੱਤਾ, ਜੇ ਤੂੰ ਮੇਰੇ ਵੱਸ ਪੈ ਜਾਵੇ ਤਾਂ ਮੈਂ ਤੇਰੇ ਪੁੱਤ ਕੋਲੋਂ ਤੇਰੀ ਦਾੜ੍ਹੀ ਮੁਨਾਵਾਂ। ਰਾਜੇ ਨੂੰ ਇਸ ਜਵਾਬ ਤੇ ਹੋਰ ਵੀ ਬਹੁਤ ਗੁੱਸਾ ਆਇਆ ਤੇ ਉਹ ਕੁੜੀ ਦੇ ਪਿਓ ਨੂੰ ਜਾ ਕੇ ਕਹਿੰਦਾ, ਮੈਂ ਤਾਂ ਤੇਰੀ ਕੁੜੀ ਨਾਲ ਹੀ ਸ਼ਾਦੀ ਕਰਵਾਉਣੀ ਏ। ਕੁੜੀ ਦੇ ਪਿਓ ਨੇ ਕਿਹਾ, ਤੁਸੀਂ ਤਾਂ ਰਾਜੇ ਹੋ, ਤੁਸੀਂ ਕਿਉਂ ਸਾਡੇ ਵਰਗੇ ਗਰੀਬਾਂ ਦੇ ਘਰ ਢੁੱਕੋਗੇ? ਕੁੜੀ ਦੇ ਪਿਓ ਨੇ ਰਾਜੇ ਨੂੰ ਬਾਰ-ਬਾਰ ਕਿਹਾ, ਪਰ ਰਾਜੇ ਨੇ ਜਿੱਦ ਕੀਤੀ। ਰਾਜੇ ਨੇ ਵਾਪਸ ਆਪਣੇ ਰਾਜ ਭਾਗ ਵਿੱਚ ਆਣ ਕੇ ਇੱਕ ਵਾਰ ਫਿਰ ਸ਼ਾਹੂਕਾਰ ਵੱਲ ਬੰਦਾ ਭੇਜਿਆ। ਆਖਰ ਸ਼ਾਹੂਕਾਰ ਉਸ ਦੀ ਗੱਲ ਨੂੰ ਮੰਨ ਗਿਆ। ਸ਼ਾਹੂਕਾਰ ਦੀ ਕੁੜੀ ਨੂੰ ਉਹ ਰਾਜੇ ਵਾਲੀ ਗੱਲ ਭੁੱਲ ਭੁਲਾ ਗਈ ਸੀ। ਸ਼ਾਹੂਕਾਰ ਨੇ ਵਿਆਹ ਦੀਆਂ ਸਾਰੀਆਂ ਤਿਆਰੀਆਂ ਕਰ ਲਈਆਂ, ਦਾਜ ਤਿਆਰ ਕਰ ਲਿਆ। ਜਦੋਂ ਵਿਆਹ ਦਾ ਦਿਨ ਆਇਆ ਤਾਂ ਜੰਝ ਆ ਗਈ। ਸ਼ਾਹੂਕਾਰ ਨੇ ਜੰਝ ਦੀ ਬੜੀ ਸੇਵਾ ਕੀਤੀ।
ਰਾਤਾਂ ਨੂੰ ਲਾਵਾਂ ਫੇਰੇ ਹੋਣੇ ਸਨ। ਰਾਜੇ ਨੇ ਆਪਣੇ ਨੌਕਰ ਨੂੰ ਕਿਹਾ, "ਤੂੰ ਬਾਹਰ ਇੱਕ ਘੋੜਾ ਤਿਆਰ ਰੱਖੀਂ।" ਜਦੋਂ ਲਾਵਾਂ ਫੇਰੇ ਸ਼ੁਰੂ ਹੋਏ ਤਾਂ ਪਹਿਲੀ ਲਾਂਵ ਵੇਲੇ ਰਾਜੇ ਨੇ ਕਿਹਾ ਕਿ ਮੇਰੇ ਪੇਟ ਵਿੱਚ ਗੜਬੜ ਏ, ਪਰ ਪੰਡਤਾਂ ਦੇ ਕਹਿਣ 'ਤੇ ਪਹਿਲੀ ਲਾਂਵ ਹੋ ਗਈ। ਦੂਜੀ ਲਾਂਵ ਵੇਲੇ ਉਸਨੇ ਫੇਰ ਕਿਹਾ, "ਮੇਰੇ ਪੇਟ ਵਿੱਚ ਗੜਬੜ ਆ," ਤਾਂ ਵੀ ਪੰਡਤਾਂ ਨੇ ਉਹਦੀ ਦੂਜੀ ਲਾਂਵ ਕਰ ਦਿੱਤੀ। ਜਦੋਂ ਤੀਜੀ ਲਾਂਵ ਸ਼ੁਰੂ ਹੋਣ ਲੱਗੀ ਤਾਂ ਰਾਜਾ ਉੱਠ ਕੇ ਬਾਹਰ ਨੂੰ ਤੁਰ ਗਿਆ, ਕਹਿੰਦਾ, "ਮੈਂ ਬਾਹਰੋਂ ਹੋ ਕੇ ਆਉਂਦਾ।" ਉਹ ਬਾਹਰ ਆਇਆ ਤਾਂ ਅੱਗੇ ਘੋੜਾ ਤਿਆਰ ਸੀ। ਉਹ ਚੜ੍ਹ ਕੇ ਘੋੜੇ 'ਤੇ ਘੋੜਾ ਭਜਾ ਕੇ ਆਪਣੇ ਸ਼ਹਿਰ ਆ ਗਿਆ। ਉੱਧਰ ਉਹਨੂੰ ਸਾਰੇ ਉਡੀਕਣ। ਰਾਜਾ ਬੜੀ ਦੇਰ ਵਾਪਸ ਨਾ ਆਇਆ ਤਾਂ ਉਹਨਾਂ ਨੇ ਹਾਰ ਕੇ ਜੰਝ ਮੋੜ ਦਿੱਤੀ। ਹਾਂਜੀ, ਬਹੁਤ ਬਹੁਤ ਧੰਨਵਾਦ ਹੈ ਜੀ। ਰਾਜਾ ਬੜੀ ਦੇਰ ਵਾਪਸ ਨਾ ਆਇਆ ਤਾਂ ਉਹਨਾਂ ਹਾਰ ਕੇ ਜੰਝ ਵਾਪਸ ਮੋੜ ਦਿੱਤੀ। ਜਦ ਜੰਝ ਮੋੜ ਦਿੱਤੀ ਤਾਂ ਕੁੜੀ ਨੂੰ ਆ ਗਿਆ ਚੇਤਾ ਭਈ ਇਹ ਤਾਂ ਉਹ ਰਾਜਾ ਜਿਹਨੇ ਮੈਨੂੰ ਕਿਹਾ ਸੀ ਕਿ ਮੈਂ ਤੇਰੀਆਂ ਦੋ ਲਾਵਾਂ ਲੈ ਕੇ ਤੀਜੀ ਨੂੰ ਛੱਡ ਜਾਵਾਂ। ਉਹਨੇ ਘਰ ਵਾਲੇ ਨੂੰ ਕਿਹਾ, "ਤੁਸੀਂ ਫਿਕਰ ਨਾ ਕਰੋ, ਮੈਂ ਆਪੇ ਸਭ ਕੁਝ ਕਰ ਲਊਂਗੀ।" ਸੋਚ ਸੋਚ ਕੇ ਉਹਨੇ ਇੱਕ ਦਿਨ ਆਪਣੇ ਪਿਤਾ ਨੂੰ ਕਿਹਾ, "ਤੁਸੀਂ ਮੈਨੂੰ ਪੜ੍ਹਨੇ ਪਾ ਦਿਓ।" ਉਹਦੇ ਬਾਪ ਨੇ ਪਹਿਲਾਂ ਤਾਂ ਇਸ ਗੱਲ ਤੋਂ ਇਨਕਾਰ ਕੀਤਾ, ਪਰ ਕੁੜੀ ਦੇ ਜ਼ੋਰ ਦੇਣ 'ਤੇ ਉਸ ਨੇ ਉਹਨੂੰ ਪੜ੍ਹਨੇ ਪਾ ਦਿੱਤਾ। ਉਹ ਨੱਚਣਾ ਗਾਉਣਾ ਸਿੱਖਦੀ ਰਹੀ। ਜਦ ਉਹ ਨੱਚਣ ਗਾਉਣ ਵਿੱਚ ਪੂਰੀ ਮਾਹਰ ਹੋ ਗਈ ਤਾਂ ਉਹਨੇ ਆਪਣੇ ਉਸਤਾਦ ਨੂੰ ਕਿਹਾ ਕਿ ਆਪਾਂ ਫਲਾਣੇ ਰਾਜੇ ਦੇ ਸ਼ਹਿਰ ਵਿੱਚ ਅਖਾੜਾ ਲਗਾਉਣਾ। ਉਹਨਾਂ ਦਾ ਸਾਰਾ ਕਾਫਲਾ ਉਸ ਸ਼ਹਿਰ ਵਿੱਚ ਚਲਾ ਗਿਆ। ਉੱਥੇ ਜਾ ਕੇ ਉਹਨਾਂ ਨੇ ਸਾਰੇ ਸ਼ਹਿਰ ਵਿੱਚ ਢੰਡੋਰਾ ਪਿਟਵਾ ਦਿੱਤਾ। ਬਹੁਤ ਬਹੁਤ ਧੰਨਵਾਦ ਹੈ ਜੀ, ਬਹੁਤ ਬਹੁਤ ਸਵਾਗਤ ਸਭ ਦਾ। ਉਸ ਕੁੜੀ ਨੇ ਇੱਕ ਵੱਖਰਾ ਤੰਬੂ ਲਗਾ ਲਿਆ। ਬਾਕੀ ਸਭ ਲੋਕਾਂ ਨੂੰ ਨਾਚ ਦਿਖਾਉਂਦੇ, ਪਰ ਉਹ ਕੁੜੀ ਕਿਸੇ ਨੂੰ ਆਪਣਾ ਨਾਚ ਨਾ ਦਿਖਾਉਂਦੀ। ਜਦ ਰਾਜਾ ਆਇਆ ਤਾਂ ਉਹਨੂੰ ਕਿਹਾ, ਤੰਬੂ ਵਿੱਚ ਖਾਸ ਬੰਦਿਆਂ ਨੂੰ ਨਾਚ ਵਿਖਾਇਆ ਜਾਂਦਾ। ਰਾਜਾ ਕਹਿੰਦਾ, "ਮੈਂ ਉੱਥੇ ਨਾਚ ਵੇਖਣਾ।" ਰਾਜੇ ਨੂੰ ਉਹਨਾਂ ਉੱਥੇ ਭੇਜ ਦਿੱਤਾ। ਜਦੋਂ ਰਾਜੇ ਨੇ ਉਹਦਾ ਨਾਚ ਵੇਖਿਆ ਤਾਂ ਰਾਜਾ ਉਹਦੇ 'ਤੇ ਮੋਹਿਤ ਹੋ ਜਾਂਦਾ। ਵਾਪਸ ਜਾਣ ਲੱਗਿਆ ਉਹ ਕਹਿੰਦਾ ਕਿ ਮੈਂ ਇੱਥੇ ਰਾਤ ਕੱਟਣੀ ਹੈ, ਪੈਸੇ ਜਿੰਨੇ ਮਰਜ਼ੀ ਲੈ ਲਿਓ। ਵੱਡੀ ਕਹਿੰਦੀ ਕਿ ਮੈਂ ਪੁੱਛ ਕੇ ਦੱਸੂੰਗੀ। ਉਸਨੇ ਉਸ ਕੁੜੀ ਨੂੰ ਪੁੱਛਿਆ, ਰਾਜਾ ਇੰਝ ਕਹਿੰਦਾ। ਉਹ ਕਹਿੰਦੀ, ਠੀਕ ਹੈ। ਉਹ ਤਾਂ ਪਹਿਲਾਂ ਹੀ ਮੌਕੇ ਦੀ ਤਲਾਸ਼ ਵਿੱਚ ਸੀ।
ਉਹਨੇ ਰਾਜੇ ਤੋਂ ਛੁੱਟੀ ਲਈ ਤੇ ਵਾਪਸ ਆਪਣੇ ਮਾਂ-ਬਾਪ ਦੇ ਘਰ ਆ ਗਈ। ਉਹਨੇ ਰਾਜੇ ਕੋਲੋਂ ਨਿਸ਼ਾਨੀ ਵਜੋਂ ਇੱਕ ਮੁੰਦਰੀ ਲੈ ਲਈ। ਉਹਨੇ ਜਾ ਕੇ ਸਾਰੀ ਗੱਲ ਆਪਣੇ ਮਾਂ-ਬਾਪ ਨੂੰ ਦੱਸੀ। ਕੁਝ ਸਮਾਂ ਪਾ ਕੇ ਉਹਦੇ ਘਰ ਇੱਕ ਪੁੱਤਰ ਹੋਇਆ। ਜਦੋਂ ਉਹਦਾ ਪੁੱਤਰ 4 ਸਾਲਾਂ ਦਾ ਹੋਇਆ ਤਾਂ ਉਹਦੀ ਮਾਂ ਨੇ ਬੱਚੇ ਨੂੰ ਠੱਗਾਂ ਦੇ ਕੋਲ ਪੜ੍ਹਨ ਲਈ ਪਾ ਦਿੱਤਾ। ਉਹ ਠੱਗਾਂ ਦੀ ਵਿੱਦਿਆ ਸਿੱਖਦਾ ਸਿੱਖਦਾ ਵੱਡਾ ਹੋਣ ਲੱਗਾ। ਇੱਕ ਦਿਨ ਉਹ ਬਾਹਰ ਮੁੰਡਿਆਂ ਨਾਲ ਖੇਡਦਾ ਤੇ ਉਹ ਕਿਸੇ ਗੱਲੋਂ ਉਹਨਾਂ ਮੁੰਡਿਆਂ ਨਾਲ ਲੜ ਪਿਆ। ਉਹਨਾਂ ਵਿੱਚੋਂ ਕਿਸੇ ਮੁੰਡੇ ਨੇ ਉਸਨੂੰ ਬੁਰਾ ਭਲਾ ਕਹਿ ਦਿੱਤਾ। ਉਹ ਰੋਂਦਾ ਰੋਂਦਾ ਆਪਣੇ ਘਰ ਆ ਗਿਆ ਤੇ ਆ ਕੇ ਆਪਣੀ ਮਾਂ ਨੂੰ ਕਹਿੰਦਾ ਕਿ ਮਾਂ, ਦੱਸ, ਮੇਰਾ ਪਿਓ ਕੌਣ ਸੀ? ਉਹਦੀ ਮਾਂ ਨੇ ਕਿਹਾ ਕਿ ਤਕੜਾ ਹੋ ਜਾ, ਫੇਰ ਦੱਸਾਂਗੀ। ਮੁੰਡੇ ਨੇ ਕਿਹਾ, ਦੱਸ, ਨਹੀਂ ਤਾਂ ਮੈਂ ਤੈਨੂੰ ਮਾਰ ਦੇਣਾ। ਉਹਨੇ ਕਿਹਾ, ਜੇਕਰ ਤੂੰ ਮੇਰੇ ਆਖੇ ਲੱਗੇਂਗਾ ਤਾਂ ਹੀ ਮੈਂ ਤੈਨੂੰ ਦੱਸਾਂਗੀ। ਉਹਦੀ ਮਾਂ ਨੇ ਕਿਹਾ, ਫਲਾਣੇ ਸ਼ਹਿਰ ਵਿੱਚ ਇੱਕ ਰਾਜਾ ਈ, ਉਹਦੀ ਦਾੜ੍ਹੀ ਮੁੰਨਣੀ। ਉਹ ਕਹਿੰਦਾ, ਨਿਸ਼ਾਨੀ? ਉਹਦੀ ਮਾਂ ਨੇ ਕਿਹਾ, ਆਹ ਛਾਪ ਈ। ਉਹਨੇ ਕਿਹਾ, ਮੁੰਨਾਂਗਾ। ਇਹ ਕਹਿ ਕੇ ਦੋਵੇਂ ਠੱਗਾਂ ਦੇ ਕੋਲ ਚਲੇ ਗਏ। ਮੁੰਡੇ ਦੀ ਮਾਂ ਨੇ ਠੱਗਾਂ ਨੂੰ ਕਿਹਾ, ਮੈਨੂੰ ਦੱਸ, ਮੇਰੇ ਮੁੰਡੇ ਨੂੰ ਤੁਸੀਂ ਕੀ ਸਿਖਾਇਆ? ਠੱਗਾਂ ਨੇ ਕਿਹਾ, ਅਸੀਂ ਇਹਨੂੰ ਆਪਣੇ ਕੰਮ ਵਿੱਚ ਪੂਰਾ ਤਾਕ ਕਰ ਦਿੱਤਾ, ਪੂਰਾ ਨਿਪੁੰਨ ਕਰ ਦਿੱਤਾ ਆ। ਉਹਨੇ ਕਿਹਾ, ਇਹਦਾ ਕੋਈ ਵੀ ਸਬੂਤ ਦਿਖਾਓ। ਉਹਨੇ ਕਿਹਾ, ਹੁਣੇ ਦਿਖਾ ਦਿੰਦੇ ਹਾਂ। ਠੱਗਾਂ ਨੇ ਮੁੰਡੇ ਨੂੰ ਸੱਦਿਆ ਤੇ ਕਿਹਾ, ਦੇਖ ਬਈ ਕਾਕਾ, ਇਹ ਜਾਂਦਾ ਏ ਘੁਮਿਆਰ, ਖੋਤਿਆਂ ਉੱਪਰ ਅਨਾਜ ਲੱਦਿਆ ਹੋਇਆ ਈ। ਉਹ ਸਾਰਾ ਅਨਾਜ ਠੱਗੀ ਨਾਲ ਆਪਣੇ ਘਰ ਲੈ ਆਉਣਾ ਤੇ ਘੁਮਿਆਰ ਵੀ ਆਪਣੇ ਘਰ ਨੂੰ ਹੱਸਦਾ ਹੀ ਜਾਵੇ। ਮੁੰਡੇ ਨੇ ਕਿਹਾ, ਚੰਗਾ ਉਸਤਾਦ ਜੀ। ਮੁੰਡਾ ਉੱਥੋਂ ਤੁਰਿਆ ਤੇ ਜਾ ਕੇ ਘੁਮਿਆਰ ਨਾਲ ਮਿਲ ਗਿਆ। ਤੁਰਿਆ ਜਾਂਦਾ ਉਹਨੇ ਘੁਮਿਆਰ ਨੂੰ ਪੁੱਛਿਆ ਭਈ ਕਿੱਥੇ ਜਾਣਾ ਈ? ਘੁਮਿਆਰ ਨੇ ਕਿਹਾ, ਮੈਂ ਤਾਂ ਅਗਲੇ ਸ਼ਹਿਰ ਜਾਣਾ। ਮੁੰਡੇ ਨੇ ਉਸ ਨੂੰ ਫੇਰ ਪੁੱਛਿਆ, ਤੂੰ ਕਿਸ ਸ਼ਾਹੂਕਾਰ ਦੇ ਜਾ ਕੇ ਮਾਲ ਦੇਣਾ? ਘੁਮਿਆਰ ਨੇ ਕਿਹਾ, ਫਲਾਣੇ ਦੇ। ਮੁੰਡੇ ਨੇ ਕਿਹਾ, ਲੈ, ਮੈਂ ਤੇ ਉਸੇ ਸ਼ਾਹੂਕਾਰ ਦਾ ਮੁਨੀਮ ਆਂ, ਕਿੰਨਾ ਮਾਲ ਲੱਦਿਆ ਈ? ਘੁਮਿਆਰ ਨੇ ਕਿਹਾ, ਇੰਨਾ। ਗੱਲਾਂ ਬਾਤਾਂ ਕਰਦਿਆਂ ਉਹ ਤੁਰਦੇ ਗਏ। ਅੱਗੇ ਜਾ ਕੇ ਮੁੰਡਾ ਕਹਿੰਦਾ, ਮੈਨੂੰ ਭੁੱਖ ਲੱਗੀ ਏ, ਆਪਾਂ ਦਾਣੇ ਨਾ ਭੁਨਾ ਲਈਏ? ਘੁਮਿਆਰ ਕਹਿੰਦਾ, ਚੱਲ ਮੈਂ ਛੋਲੇ ਭੁਨਾ ਲਿਆਉਂਦਾ, ਤੂੰ ਜ਼ਰਾ ਖੋਤਿਆਂ ਦਾ ਧਿਆਨ ਰੱਖੀਂ। ਮੁੰਡਾ ਕਹਿੰਦਾ, ਜਾ ਭੁਨਾ ਲਿਆ। ਜਦੋਂ ਘੁਮਿਆਰ ਦਾਣੇ ਭੁਨਾਉਣ ਗਿਆ ਤਾਂ ਮੁੰਡਾ ਖੋਤੇ ਹਿੱਕ ਕੇ ਹਵੇਲੀ ਵਿੱਚ ਲੈ ਆਇਆ। ਉੱਥੇ ਉਹਨੇ ਦਾਣਿਆਂ ਦੇ ਬੋਰੇ ਅੰਦਰ ਸੁੱਟ ਲਏ ਤੇ ਖੋਤਿਆਂ ਦੇ ਕੰਨ ਤੇ ਪੂੰਛਾਂ ਵੱਢ ਲਈਆਂ। ਕੰਨ ਤੇ ਪੂੰਛਾਂ ਲੈ ਕੇ ਉਹ ਬਾਹਰ ਆ ਗਿਆ ਤੇ ਰਾਹ ਵਿੱਚ ਖੇਤ ਵਿੱਚ ਨੱਪ ਦਿੱਤੀਆਂ, ਥੋੜ੍ਹੀਆਂ ਥੋੜ੍ਹੀਆਂ ਨੰਗੀਆਂ ਰਹਿਣ ਦਿੱਤੀਆਂ। ਜਦੋਂ ਘੁਮਿਆਰ ਨੂੰ ਆਉਂਦਾ ਵੇਖਿਆ ਤਾਂ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ, ਭੱਜੀ ਓਏ ਪ੍ਰਜਾਪਤਾ, ਭੱਜੀ ਓਏ ਪ੍ਰਜਾਪਤਾ, ਆਪਣੇ ਖੋਤੇ ਗਏ। ਪ੍ਰਜਾਪਤਾ ਆਇਆ ਤਾਂ ਕਹਿਣ ਲੱਗਾ, ਲੈ ਭਈ, ਆਪਣੇ ਖੋਤੇ ਤਾਂ ਧਰਤੀ 'ਚ ਗਰਕ ਹੋ ਗਏ, ਤੂੰ ਫੜ ਪੂੰਛ ਵੱਲੋਂ ਤੇ ਮੈਂ ਫੜਦਾ ਕੰਨਾਂ ਵੱਲੋਂ ਤੇ ਚੱਲ ਬਾਹਰ ਖਿੱਚੀਏ।
ਜਦੋਂ ਉਹ ਖਿੱਚਣ ਲੱਗੇ ਤਾਂ ਉਹਨਾਂ ਦੇ ਹੱਥਾਂ 'ਚ ਕੰਨ ਤੇ ਪੂੰਛਾਂ ਹੀ ਰਹਿ ਗਈਆਂ। ਇਹ ਵੇਖ ਕੇ ਘੁਮਿਆਰ ਜ਼ੋਰ-ਜ਼ੋਰ ਦੀ ਹੱਸਣ ਲੱਗਾ। ਮੁੰਡੇ ਨੇ ਕਿਹਾ, "ਚੱਲ, ਤੇਰਾ ਮਾਲ ਤਾਂ ਪਹੁੰਚ ਗਿਆ, ਜਿੰਨਾ ਸੀ ਮੈਂ ਉਦੋਂ ਵੱਧ ਵਹੀ ਵਿੱਚ ਲਿਖ ਦਊਂਗਾ, ਤੂੰ ਖੁਸ਼ੀ-ਖੁਸ਼ੀ ਘਰ ਨੂੰ ਮੁੜ।" ਘੁਮਿਆਰ ਬੜਾ ਖੁਸ਼ ਹੋਇਆ ਤੇ ਹੱਸਦਾ-ਹੱਸਦਾ ਘਰ ਨੂੰ ਮੁੜਿਆ ਜਾਵੇ। ਰਾਹ ਵਿੱਚ ਉਹਨੂੰ ਦੂਜੇ ਸਾਥੀ ਮਿਲੇ। ਉਹਨਾਂ ਨੇ ਪੁੱਛਿਆ ਵਾਪਸ ਜਿਹੜਾ ਹੈਗਾ ਆ, ਤਾਂ ਰਾਹ ਵਿੱਚ ਉਹਨੂੰ ਦੂਜੇ ਸਾਥੀਆਂ ਨੇ ਵਾਪਸ ਆਉਣ ਦਾ ਕਾਰਨ ਪੁੱਛਿਆ। ਉਹਨੇ ਉਹਨਾਂ ਨੂੰ ਸਾਰੀ ਗੱਲ ਦੱਸੀ ਤੇ ਹੱਸਦਾ ਹੱਸਦਾ ਘਰ ਨੂੰ ਚਲਾ ਗਿਆ। ਇਹ ਵੇਖ ਕੇ ਮੁੰਡੇ ਦੀ ਮਾਂ ਕਹਿੰਦੀ ਆ ਕਿ ਮੁੰਡਾ ਤਾਕ ਹੋ ਗਿਆ। ਮਾਂ ਨੇ ਮੁੰਡੇ ਨੂੰ ਕਿਹਾ ਕਿ ਜਾ, ਹੁਣ ਤੂੰ ਆਪਣਾ ਕੰਮ ਕਰ। ਮੁੰਡਾ ਉਹ ਛਾਪ ਨਿਸ਼ਾਨੀ ਲੈ ਕੇ ਉਸ ਰਾਜੇ ਦੇ ਸ਼ਹਿਰ ਆ ਜਾਂਦਾ। ਰਾਜੇ ਦੇ ਸ਼ਹਿਰ ਵਿੱਚ ਇੱਕ ਭੱਠੀ 'ਤੇ ਜਾ ਖਲੋਂਦਾ। ਉੱਥੇ ਜਾ ਕੇ ਉਹ ਭੱਠੀ ਵਾਲੀ ਨੂੰ ਕੁਝ ਪੈਸੇ ਦੇ ਕੇ ਦਾਣੇ ਭੁਨਾਉਂਦਾ ਤੇ ਉਹਨੂੰ ਕਹਿੰਦਾ ਕਿ ਮੈਂ ਇੱਥੇ ਰਾਤ ਕੱਟਣੀ ਆ। ਭੱਠੀ ਵਾਲੀ ਕਹਿੰਦੀ, "ਚੱਲ ਮੇਰੇ ਘਰ ਹੀ ਰਹਿ ਪੈ।" ਉਹ ਭੱਠੀ ਵਾਲੀ ਮਹਿਰੀ ਦੇ ਨਾਲ ਉਹਦੇ ਘਰ ਚਲਾ ਜਾਂਦਾ। ਅਗਲੇ ਦਿਨ ਜਦ ਭੱਠੀ ਵਾਲੀ ਭੱਠੀ ਤਪਾਉਣ ਲੱਗਦੀ ਆ ਤਾਂ ਉਹ ਕਹਿੰਦਾ, "ਮਾਂ, ਤੂੰ ਭੱਠੀ ਨਹੀਂ ਤਪਾਉਣੀ, ਤੂੰ ਰਾਜੇ ਦੀ ਕਚਹਿਰੀ ਜਾਇਆ ਕਰਨਾ ਤੇ ਉੱਥੇ ਜੋ ਵੀ ਗੱਲ ਹੋਵੇ ਉਹ ਮੈਨੂੰ ਆ ਕੇ ਦੱਸਿਆ ਕਰਨੀ ਏ, ਪੈਸੇ ਤੈਨੂੰ ਮੈਂ ਦਿਆ ਕਰਾਂਗਾ।" ਭੱਠੀ ਵਾਲੀ ਨੇ ਕਿਹਾ, "ਚੰਗਾ।" ਅਗਲੀ ਰਾਤ ਮੁੰਡੇ ਨੇ ਸਾਰੇ ਸ਼ਹਿਰ ਵਿੱਚ ਸੰਨ੍ਹਾਂ ਲਾਈਆਂ ਤੇ ਬਹੁਤ ਸਾਰਾ ਸਮਾਨ ਭੱਠੀ ਵਾਲੀ ਦੇ ਘਰ ਲਿਆ ਸੁੱਟਿਆ। ਰਾਜੇ ਦੇ ਦਰਬਾਰ ਵਿੱਚ ਚੋਰੀਆਂ ਦੀ ਲਾਲਾ ਲਾਲਾ ਹੋ ਗਈ। ਮਾਈ ਨੇ ਆ ਕੇ ਮੁੰਡੇ ਨੂੰ ਦੱਸਿਆ ਕਿ ਰਾਜੇ ਦੇ ਦਰਬਾਰ ਵਿੱਚ ਚੋਰੀਆਂ ਦੀ ਲਾਲਾ ਲਾਲਾ ਹੋ ਗਈ ਏ। ਮਾਈ ਨੇ ਆ ਕੇ ਮੁੰਡੇ ਨੂੰ ਦੱਸਿਆ ਕਿ ਰਾਜੇ ਦੇ ਦਰਬਾਰ ਵਿੱਚ ਚੋਰੀਆਂ ਦਾ ਬਹੁਤ ਰੌਲਾ ਪਿਆ। ਅਗਲੇ ਦਿਨ ਉਹ ਫਿਰ ਬਾਜ਼ਾਰ ਚਲਿਆ ਜਾਂਦਾ ਤੇ ਨਾਈ ਦੀ ਦੁਕਾਨ 'ਤੇ ਸ਼ੀਸ਼ਾ ਵਹਿੰਦਾ। ਸ਼ੀਸ਼ਾ ਵਹਿੰਦਿਆਂ ਵਹਿੰਦਿਆਂ ਉਹ ਨੇੜੇ ਹਲਵਾਈ ਦੀ ਦੁਕਾਨ ਤੋਂ 5 ਸੇਰ ਲੱਡੂ ਲੈ ਲੈਂਦਾ ਤੇ ਕਹਿੰਦਾ, "ਮੈਂ ਨਾਈ ਨੂੰ 100 ਦਾ ਨੋਟ ਦਿੱਤਾ, ਪੈਸੇ ਉਹਦੇ ਤੋਂ ਲੈ ਲਈਂ।" ਇੱਧਰ ਨਾਈ ਨੂੰ ਕਹਿੰਦਾ, "ਮੈਂ ਹਲਵਾਈ ਨੂੰ 100 ਦਾ ਨੋਟ ਦਿੱਤਾ, ਤੂੰ ਉਹਦੇ ਤੋਂ ਲੈ ਲਈਂ।" ਨਾਈ ਤੇ ਹਲਵਾਈ ਇੱਕ ਦੂਜੇ ਤੋਂ ਪੈਸੇ ਮੰਗਦੇ ਤੇ ਲੜਦੇ ਆ ਤੇ ਉਹ ਲੱਡੂ ਲੈ ਕੇ ਅੱਗੇ ਚਲਾ ਜਾਂਦਾ। ਅੱਗੇ ਉਹ ਕੱਪੜੇ ਦੀ ਦੁਕਾਨ 'ਤੇ ਜਾਂਦੇ ਤੇ ਕੱਪੜੇ ਦੇ ਕਈ ਥਾਨ ਲੈ ਕੇ ਟਾਂਗੇ ਉੱਪਰ ਲਦਾ ਲੈਂਦਾ। ਦੁਕਾਨ ਦੇ ਮੁਨੀਮ ਨੂੰ ਉਹ ਕਹਿੰਦਾ, "ਫਲਾਨੇ ਥਾਂ ਆ, ਤੈਨੂੰ ਸਾਰੇ ਪੈਸੇ ਦੇਵਾਂ।" ਰਾਹ ਵਿੱਚ ਕੱਪੜਾ ਦੂਜੇ ਟਾਂਗੇ 'ਤੇ ਲਦਾ ਕੇ ਮਾਈ ਦੇ ਘਰ ਜਾ ਸੁੱਟਦਾ ਤੇ ਮੁਨੀਮ ਉਹਨੂੰ ਹੋਰ ਕਿਧਰੇ ਲੱਭਦਾ ਫਿਰਦਾ। ਅਗਲੇ ਦਿਨ ਦਰਬਾਰ ਵਿੱਚ ਸਾਰੇ ਸ਼ਹਿਰ ਵਿੱਚ ਹੋਈਆਂ ਠੱਗੀਆਂ ਦਾ ਰੌਲਾ ਪੈ ਗਿਆ। ਰਾਜਾ ਆਪਣੇ ਸਿਪਾਹੀਆਂ ਨੂੰ ਕਹਿੰਦਾ, "ਚੋਰ ਜ਼ਰੂਰ ਫੜੋ।" ਉਹ ਚੌਂ ਸਿਪਾਹੀਆਂ ਦੀ ਗਸ਼ਤ ਲਾ ਦਿੰਦਾ। ਮਾਈ ਨੇ ਘਰ ਆ ਕੇ ਉਸ ਮੁੰਡੇ ਨੂੰ ਦੱਸਿਆ ਬਈ ਸ਼ਹਿਰ ਵਿੱਚ ਚੌਂ ਸਿਪਾਹੀਆਂ ਦੀ ਗਸ਼ਤ ਲੱਗ ਗਈ ਹੈ। ਮੁੰਡਾ ਭੇਸ ਬਦਲ ਕੇ ਉਹਨਾਂ ਜੋਤਸ਼ੀਆਂ ਦੇ ਘਰ ਚਲਾ ਗਿਆ ਤੇ ਜਾ ਕੇ ਕਹਿੰਦਾ, "ਜੋਤਿਸ਼ ਲਵਾ ਲਓ।" ਘਰ ਵਾਲਿਆਂ ਨੇ ਉਹਦੇ ਤੋਂ ਜੋਤਿਸ਼ ਲਵਾਇਆ। ਉਹਨੇ ਘਰ ਵਾਲਿਆਂ ਨੂੰ ਕਿਹਾ, "ਅੱਜ ਤੁਹਾਡੇ ਘਰ ਚੋਰ ਪੈਣੇ ਨੇ, ਤੁਸੀਂ ਜਾਗਦੇ ਰਿਹੋ। ਇੱਟਾਂ ਰੋੜੇ ਲੈ ਕੇ ਕੋਠਿਆਂ 'ਤੇ ਚੜ੍ਹ ਜਾਇਓ ਤੇ ਜੇ ਤੁਹਾਨੂੰ ਥੋੜ੍ਹਾ ਜਿਹਾ ਵੀ ਸ਼ੱਕ ਪਵੇ ਤਾਂ ਉੱਤੋਂ ਹੀ ਇੱਟਾਂ ਰੋੜੇ ਮਾਰਨੇ ਸ਼ੁਰੂ ਕਰ ਦਿਓ।" ਸਿਪਾਹੀ ਗਸ਼ਤ ਕਰਦੇ ਕਰਦੇ ਇੱਕ ਤਲਾਅ 'ਤੇ ਚਲੇ ਗਏ। ਉੱਥੇ ਇੱਕ ਕਹਿੰਦਾ, "ਪਾਣੀ ਬੜਾ ਚੰਗਾ, ਨਹਾ ਲਈਏ।" ਬਾਕੀ ਕਹਿੰਦੇ, "ਠੀਕ ਏ।" ਉਹ ਲੀੜੇ ਲਾਹ ਕੇ ਨਹਾਉਣ ਲੱਗੇ। ਉਹ ਮੁੰਡਾ ਵੀ ਉੱਧਰ ਚਲਾ ਗਿਆ ਤੇ ਉਹਨੂੰ ਚੌਂ ਸਿਪਾਹੀਆਂ ਦੇ ਲੀੜੇ ਚੁੱਕ ਕੇ ਦੌੜ ਗਿਆ।
ਜਦੋਂ ਬਾਹਰ ਦੇਖਿਆ ਤਾਂ ਲੀੜੇ ਗਾਇਬ। ਉਹ ਬੜੇ ਹੈਰਾਨ ਹੋਏ। ਉਹਨਾਂ ਸੋਚਿਆ, ਚਲੋ ਘਰੋਂ ਹੋਰ ਲੀੜੇ ਲੈ ਕੇ ਆਉਂਦੇ ਹਾਂ। ਇਹ ਕਹਿ ਕੇ ਉਹ ਆਪਣੇ ਘਰਾਂ ਨੂੰ ਤੁਰ ਪਏ। ਜਦੋਂ ਉਹ ਘਰਾਂ ਦੇ ਨੇੜੇ ਪੁੱਜੇ ਤਾਂ ਘਰਾਂ ਵਾਲੇ ਪਹਿਲਾਂ ਇੱਟਾਂ ਰੋੜੇ ਲੈ ਕੇ ਤਿਆਰ ਬੈਠੇ ਸਨ। ਉਹ ਉਹਨਾਂ ਨੂੰ ਚੋਰ ਸਮਝ ਕੇ ਇੱਟਾਂ ਰੋੜੇ ਮਾਰਨ ਲੱਗੇ। ਉਹ ਬਥੇਰੀਆਂ ਦੁਹਾਈਆਂ ਦੇਣ ਕਿ ਆਪਣੇ ਹੀ ਆ, ਆਪਣੇ ਹੀ ਆ, ਪਰ ਉਹਨਾਂ ਦੀ ਕੌਣ ਸੁਣੇ। ਉਹਨਾਂ ਮਾਰ-ਮਾਰ ਕੇ ਇੱਟਾਂ ਚਾਰੇ ਸਿਪਾਹੀ ਬੇਹੋਸ਼ ਕਰ ਦਿੱਤੇ। ਦਿਨ ਚੜ੍ਹਿਆ ਤਾਂ ਪਤਾ ਲੱਗਾ ਇਹ ਤਾਂ ਉਹਨਾਂ ਦੇ ਹੀ ਸਿਪਾਹੀ ਸਨ। ਅਗਲੇ ਦਿਨ ਉਹ ਦਰਬਾਰ ਵਿੱਚ ਗਏ ਤੇ ਕਹਿਣ ਲੱਗੇ, ਉਹ ਤਾਂ ਸਾਡੇ ਨਾਲ ਵੀ ਧੋਖਾ ਕਰ ਗਿਆ। ਰਾਜੇ ਨੇ ਫੇਰ ਕਿਹਾ ਕਿ ਉਹ ਚੋਰ ਜ਼ਰੂਰ ਫੜਨੇ। ਵਜ਼ੀਰ ਕਹਿੰਦਾ, ਮੈਂ ਫੜੂੰਗਾ। ਇੰਨਾ ਕਹਿ ਕੇ ਵਜ਼ੀਰ ਬਾਜ਼ਾਰ ਨੂੰ ਚਲਾ ਗਿਆ ਤੇ ਮਾਈ ਨੇ ਘਰ ਆ ਕੇ ਦੱਸਿਆ ਕਿ ਅੱਜ ਚੋਰ ਨੂੰ ਫੜਨ ਦੀ ਮੇਰੀ ਵਾਰੀ ਆ। ਮੁੰਡੇ ਨੇ ਵਜ਼ੀਰ ਦਾ ਘਰ ਪੁੱਛਿਆ ਤੇ ਉਹਦੇ ਆਂਢ ਗੁਆਂਢ ਉਹਦੇ ਬਾਰੇ ਸਾਰਾ ਕੁਝ ਪਤਾ ਕਰ ਲਿਆ। ਉਹਨਾਂ ਲੋਕਾਂ ਨੇ ਦੱਸਿਆ ਵੀ ਵਜ਼ੀਰ ਦਾ ਜਵਾਈ ਵਿਆਹ ਤੋਂ ਬਾਅਦ ਵਜ਼ੀਰ ਦੇ ਘਰ ਨਹੀਂ ਆਇਆ। ਮੁੰਡੇ ਨੇ ਕੀ ਕੀਤਾ, ਕੁਝ ਲਈਆਂ ਖੱਚਰਾਂ ਤੇ ਉੱਤੇ ਠੀਕਰੀਆਂ ਦੀਆਂ ਬੋਰੀਆਂ ਭਰ ਕੇ ਰੱਖ ਲਈਆਂ, ਉੱਪਰ ਥੋੜ੍ਹੀਆਂ ਜਿਹੀਆਂ ਮੋਹਰਾਂ ਰੱਖ ਲਈਆਂ ਤੇ ਨਾਲ ਇੱਕ ਸਾਂਸੀਆਂ ਦਾ ਮੁੰਡਾ ਲਿਆ ਤੇ ਵਜ਼ੀਰ ਦੇ ਘਰ ਨੂੰ ਤੁਰ ਪਿਆ। ਰਾਹ ਵਿੱਚ ਉਹ ਆਪ ਬੈਠ ਗਿਆ ਤੇ ਸਾਂਸੀਆਂ ਦੇ ਮੁੰਡੇ ਨੂੰ ਘਰ ਭੇਜ ਦਿੱਤਾ ਵੀ ਜਾ ਕੇ ਸੁਨੇਹਾ ਦੇ ਕਿ ਤੁਹਾਡਾ ਪ੍ਰਾਹੁਣਾ ਆਇਆ। ਉਹ ਬੜੇ ਖੁਸ਼ ਹੋਏ, ਉਹਦੇ ਲਈ ਪਲੰਘ ਵਿਛਾ ਦਿੱਤਾ ਤੇ ਉਹ ਬੈਠ ਗਿਆ। ਖੱਚਰਾਂ ਪਰਾਂ ਲਾ ਦਿੱਤੀਆਂ ਤੇ ਕਹਿਣ ਲੱਗਾ ਕਿ ਮੋਹਰਾਂ ਦਿਨੇ ਗਿਣਾਂਗੇ। ਰਾਤ ਪਈ ਤਾਂ ਉਹਦੀ ਘਰ ਵਾਲੀ ਗਹਿਣਾ ਗੱਟਾ ਪਾ ਕੇ ਆਈ। ਉਹ ਘਰ ਵਾਲੀ ਨੂੰ ਕਹਿੰਦੀ, ਮੈਂ ਇੰਨਾ ਪੈਸਾ ਕਮਾ ਕੇ ਲਿਆਇਆ ਤੇ ਤੂੰ ਕੀ ਇਹ ਗੰਦਾ ਜਿਹਾ ਗਹਿਣਾ ਪਾਈ ਫਿਰਦੀ ਏ? ਮੈਂ ਹੁਣੇ ਸੁਨਿਆਰ ਤੋਂ ਗਹਿਣਾ ਧੁਆ ਕੇ ਲਿਆਉਂਦਾ। ਇੰਨਾ ਕਹਿ ਕੇ ਉਹਨੇ ਵਜ਼ੀਰ ਦੀ ਕੁੜੀ ਤੋਂ ਸਾਰਾ ਗਹਿਣਾ ਲੁਹਾ ਲਿਆ ਤੇ ਚਲਾ ਗਿਆ। ਉਹ ਉੱਧਰ ਉਡੀਕਣ ਵੀ ਜਵਾਈ ਹੁਣ ਆਉਂਦਾ, ਹੁਣ ਆਉਂਦਾ, ਪਰ ਉਹ ਕਿੱਥੇ? ਜਦ ਦਿਨੇ ਵਜ਼ੀਰ ਘਰ ਆਇਆ ਤਾਂ ਉਹਨੂੰ ਪਤਾ ਲੱਗਾ ਭਈ ਉਹ ਚੋਰ ਮੈਨੂੰ ਵੀ ਲੁੱਟ ਕੇ ਲੈ ਗਿਆ। ਉਹਨੇ ਸਾਰੀ ਗੱਲ ਜਾ ਕੇ ਰਾਜੇ ਦੇ ਦਰਬਾਰ ਵਿੱਚ ਰਾਜੇ ਨੂੰ ਦੱਸੀ। ਰਾਜਾ ਸਾਰੀ ਸਭਾ ਵਿੱਚ ਕਹਿੰਦਾ ਕਿ ਉਹਨੂੰ ਫੜਨਾ ਜ਼ਰੂਰ ਹੈ। ਇੱਕ ਥਾਣੇਦਾਰ ਕਹਿੰਦਾ, ਮੈਂ ਉਹਨੂੰ ਫੜਾਂਗਾ, ਮੈਂ ਉਹਨੂੰ ਕੜਿੱਕਾ ਲਾ ਕੇ ਫੜਾਂਗਾ। ਥਾਣੇਦਾਰ ਬਾਜ਼ਾਰ ਵਿੱਚ ਗਿਆ ਤੇ ਚੌਂਕ ਵਿੱਚ ਕੜਿੱਕਾ ਲਾ ਕੇ ਲੁੱਕ ਕੇ ਬਹਿ ਗਿਆ। ਉੱਧਰ ਮੁੰਡੇ ਨੇ ਆ ਮਾਈ ਨੂੰ ਪੁੱਛਿਆ ਵੀ ਅੱਜ ਕੀ ਗੱਲਬਾਤ ਹੋਈ ਆ? ਮਾਈ ਨੇ ਆ ਕੇ ਦੱਸਿਆ, ਅੱਜ ਥਾਣੇਦਾਰ ਦੀ ਵਾਰੀ ਹੈ ਤੇ ਉਹ ਚੋਰ ਨੂੰ ਕੜਿੱਕਾ ਲਾ ਕੇ ਫੜੇਗਾ। ਮੁੰਡੇ ਨੇ ਜਨਾਨੀਆਂ ਵਾਲੇ ਕੱਪੜੇ ਪਾਏ ਤੇ ਥਾਲੀ ਵਿੱਚ ਦੀਵਾ ਜਗਾ ਕੇ ਰੱਖ ਲਿਆ ਤੇ ਉੱਥੋਂ ਤੁਰ ਪਿਆ। ਅੱਗੇ ਉਹਨੂੰ ਥਾਣੇਦਾਰ ਮਿਲਿਆ ਤੇ ਉਹਨੇ ਪੁੱਛਿਆ, ਤੂੰ ਕੌਣ ਏ? ਉਹਨੇ ਕਿਹਾ, ਮੈਂ ਵਜ਼ੀਰ ਦੀ ਲੜਕੀ ਹਾਂ ਤੇ ਮੈਂ ਸੁੱਖਣਾ ਦਾ ਦੀਵਾ ਜਗਾਉਣ ਚੱਲੀ ਹਾਂ। ਮੇਰਾ ਪਤੀ ਬਾਹਰ ਗਿਆ ਸੀ, ਅੱਜ ਹੀ ਆਇਆ। ਉਹਨੇ ਥਾਣੇਦਾਰ ਨੂੰ ਪੁੱਛਿਆ, ਆਹ ਕੀ ਏ? ਥਾਣੇਦਾਰ, ਇਹ ਚੋਰ ਫੜਨ ਵਾਲਾ ਕੜਿੱਕਾ ਏ। ਉਹਨੇ ਕਿਹਾ, ਇਹਦੇ ਨਾਲ ਕਿਵੇਂ ਚੋਰ ਫੜਿਆ ਜਾਂਦਾ? ਥਾਣੇਦਾਰ ਨੇ ਦੱਸਿਆ, ਇਹਦੇ 'ਚ ਚੋਰ ਦੀ ਲੱਤ ਫਸ ਜਾਂਦੀ ਏ ਤੇ ਉਹ ਆਪਣੇ ਆਪ ਇਹਦੇ ਵਿੱਚ ਬੰਦ ਹੋ ਜਾਂਦਾ। ਉਹਨੇ ਕਿਹਾ, ਲਿਆ ਮੈਂ ਇਹਦੇ ਵਿੱਚ ਲੱਤਾਂ ਫਸਾਉਂਦੀ ਹਾਂ, ਭਲਾ ਵੇਖੀਏ ਇਹ ਕਿਵੇਂ ਬੰਦ ਹੁੰਦਾ।
ਥਾਣੇਦਾਰ ਨੇ ਕਿਹਾ, "ਕਿਉਂ ਮੈਨੂੰ ਵਜ਼ੀਰ ਬਣਾਉਣਾ ਈ? ਮੈਂ ਆਪਣੀ ਲੱਤ ਵਿੱਚ ਪਾ ਕੇ ਤੈਨੂੰ ਦਿਖਾ ਦਿੰਦਾ।" ਉਹਨੇ ਕਿਹਾ, "ਵਿਖਾ।" ਥਾਣੇਦਾਰ ਨੇ ਕੜਿੱਕੇ ਵਿੱਚ ਲੱਤ ਫਸਾਈ ਤੇ ਉਹਨੇ ਜਲਦੀ ਨਾਲ ਮਾਰ ਕੇ ਜੰਦਰਾ ਕੁੰਜੀ ਕੱਢ ਲਈ। ਕੱਢ ਕੇ ਕੁੰਜੀ ਉਹਨੇ ਥਾਣੇਦਾਰ ਦੇ ਲੀੜੇ ਲਾਹ ਲਏ ਤੇ ਕਾਲਾ। ਥਾਣੇਦਾਰ ਹੁਣ ਕਿਸੇ ਤੋਂ ਪਛਾਣਿਆ ਨਾ ਜਾਵੇ। ਦਿਨ ਚੜ੍ਹਿਆ ਤੇ ਲੋਕਾਂ ਵੇਖਿਆ ਭਈ ਕੜਿੱਕੇ ਵਿੱਚ ਚੋਰ ਫਸਿਆ ਹੋਇਆ। ਉਹਨੇ ਰੌਲਾ ਪਾ ਦਿੱਤਾ ਤੇ ਖ਼ਬਰ ਰਾਜੇ ਕੋਲ ਪਹੁੰਚ ਗਈ। ਰਾਜੇ ਨੇ ਆਖਿਆ, "ਜਿਹੜਾ ਵੀ ਉੱਧਰੋਂ ਲੰਘੇ, ਉਹ ਚਾਰ ਛਿੱਤਰ ਮਾਰ ਕੇ ਈ ਲੰਘੇ।" ਥਾਣੇਦਾਰ ਬਥੇਰਾ ਤਰਲੇ ਵਾਸਤੇ ਪਾਏ, ਪਰ ਉਹਦੇ ਆਖੇ ਕੌਣ ਲੱਗੇ। ਗੱਲ ਹੀ ਨਾ ਸੁਣਨ ਤੇ ਉਹਨੂੰ ਛਿੱਤਰ ਮਾਰ-ਮਾਰ ਕੇ ਬੇਹੋਸ਼ ਕਰ ਦਿੱਤਾ। ਵਜ਼ੀਰ ਉਸ ਚੋਰ ਨੂੰ ਵੇਖਣ ਆਏ। ਜਦੋਂ ਉਹਨਾਂ ਵੇਖਿਆ, ਅੱਗੇ ਥਾਣੇਦਾਰ ਕੜਿੱਕੇ ਵਿੱਚ ਫਸਿਆ। ਰਾਜੇ ਨੂੰ ਬੜਾ ਗੁੱਸਾ ਆਇਆ। "ਅੱਜ ਮੈਂ ਚੋਰ ਫੜਾਂਗਾ।" ਰਾਜੇ ਦੀ ਇਹ ਗੱਲ ਸੁਣ ਬੁੱਢੀ ਮਹਿਰੀ ਨੇ ਘਰ ਆਣ ਕੇ ਮੁੰਡੇ ਨੂੰ ਦੱਸੀ ਕਿ ਅੱਜ ਰਾਜੇ ਦੀ ਚੋਰ ਫੜਨ ਦੀ ਵਾਰੀ ਏ। ਰਾਜੇ ਨੇ ਸਾਰੇ ਸ਼ਹਿਰ ਵਿੱਚ ਘੋੜਾ ਫੇਰਨਾ। ਉਸ ਮੁੰਡੇ ਨੇ ਇੱਕ ਉਸਤਰਾ ਲੈ ਲਿਆ ਤੇ ਬੁੱਢੜੀ ਬਣ ਕੇ ਬਾਜ਼ਾਰ ਵਿੱਚ ਜਾ ਕੇ ਬੈਠ ਗਈ ਤੇ ਚੱਕੀ ਤੇ ਛੋਲੇ ਪੀਹਣ ਡਹਿ ਪਈ। ਰਾਜਾ ਉਹਦੇ ਕੋਲ ਆਇਆ ਤੇ ਕਹਿਣ ਲੱਗਾ, "ਤੂੰ ਕੌਣ ਏਂ?" ਉਹਨੇ ਕਿਹਾ, "ਮੈਂ ਤਾਂ ਗਰੀਬ ਬੁੱਢੜੀ ਆਂ ਤੇ ਛੋਲੇ ਪੀਹ ਕੇ ਗੁਜ਼ਾਰਾ ਕਰਦੀ ਆਂ।" ਰਾਜੇ ਨੇ ਪੁੱਛਿਆ ਕਿ ਇੱਧਰ ਕੋਈ ਚੋਰ ਤਾਂ ਨਹੀਂ ਵੇਖਿਆ? ਉਹਨੇ ਕਿਹਾ, "ਚੋਰ ਤਾਂ ਇੱਥੇ ਹੁਣੇ ਹੁੱਕਾ ਪੀ ਕੇ ਗਿਆ।" ਰਾਜੇ ਨੇ ਪੁੱਛਿਆ, "ਕਿੱਧਰ ਨੂੰ?" ਉਹਨੇ ਆਖਿਆ, "ਇੱਧਰ ਨੂੰ।" ਰਾਜੇ ਨੇ ਉਸੇ ਬੰਨੇ ਘੋੜਾ ਭਜਾ ਲਿਆ। ਥੋੜ੍ਹੀ ਦੇਰ ਬਾਅਦ ਰਾਜਾ ਫੇਰ ਆਇਆ ਤੇ ਪੁੱਛਣ ਲੱਗਾ ਕਿ ਹੁਣ ਤੇ ਚੋਰ ਇੱਧਰ ਨਹੀਂ ਆਇਆ? ਬੁੱਢੜੀ ਨੇ ਕਿਹਾ, "ਆਇਆ ਸੀ, ਹੁਣ ਇੱਧਰ ਨੂੰ ਭੱਜ ਗਿਆ।" ਰਾਜਾ ਫੇਰ ਘੋੜਾ ਭਜਾ ਕੇ ਉੱਧਰ ਨੂੰ ਚਲਾ ਗਿਆ। ਰਾਜਾ ਫੇਰ ਤੀਜੀ ਵਾਰ ਆਇਆ ਤੇ ਪੁੱਛਿਆ, "ਚੋਰ ਫੇਰ ਤੇ ਨਹੀਂ ਆਇਆ?" ਬੁੱਢੜੀ ਨੇ ਕਿਹਾ, "ਆਇਆ ਤਾਂ ਸੀ, ਪਰ ਮੈਂ ਮਾੜੀ ਆਂ ਨਹੀਂ ਨਾ, ਨਹੀਂ ਤਾਂ ਮੈਂ ਹੀ ਉਹਨੂੰ ਜੱਫਾ ਮਾਰ ਕੇ ਫੜ ਲੈਂਦੀ।" ਉਹਨੇ ਰਾਜੇ ਨੂੰ ਕਿਹਾ, "ਤੁਸੀਂ ਇੱਥੇ ਬਹਿ ਕੇ ਚੱਕੀ ਪੀਹੋ ਤੇ ਜਦੋਂ ਚੋਰ ਆਵੇ, ਹੌਲੀ ਜਿਹੇ ਫੜ ਲਈਓ। ਮੈਂ ਘੋੜੇ ਤੇ ਚੜ੍ਹ ਕੇ ਇੱਧਰ-ਉੱਧਰ ਚੱਕਰ ਲਾਉਂਦੀ ਆਂ।" ਰਾਜੇ ਨੂੰ ਬੁੱਢੜੀ ਦੀ ਗੱਲ ਪਸੰਦ ਆਈ। ਉਹਨੇ ਕਿਹਾ, "ਮੈਂ ਚੋਰ ਜ਼ਰੂਰ ਫੜਨਾ, ਭਾਵੇਂ ਮੈਨੂੰ ਕੁਝ ਵੀ ਕਿਉਂ ਨਾ ਕਰਨਾ ਪਵੇ।" ਉਹਨੇ ਆਖਿਆ, "ਪਰ ਦਾੜ੍ਹੀ ਮੁੱਛਾਂ ਦਾ ਕੀ ਬਣੂ?" ਬੁੱਢੜੀ ਨੇ ਕਿਹਾ, "ਇਹਨਾਂ ਦਾ ਵੀ ਪ੍ਰਬੰਧ ਹੋ ਜਾਊ, ਮੈਂ ਉਸਤਰਾ ਰੱਖਿਆ ਹੋਇਆ।" ਰਾਜਾ ਕਹਿੰਦਾ, "ਫਿਰ ਛੇਤੀ ਕਰ।" ਉਹਨੇ ਉਸਤਰੇ ਨਾਲ ਰਾਜੇ ਦੀ ਦਾੜ੍ਹੀ ਤੇ ਮੁੱਛਾਂ ਮੁੰਨ ਦਿੱਤੀਆਂ। ਰਾਜਾ ਨਾਲੇ ਚੱਕੀ ਪੀਹੇ ਤੇ ਨਾਲੇ ਚੋਰ ਨੂੰ ਉਡੀਕੇ। ਉੱਧਰ ਮੁੰਡੇ ਨੇ ਭਜਾਇਆ ਘੋੜਾ ਤੇ ਬੁੱਢੀ ਮਾਈ ਦੇ ਘਰ। ਦਿਨ ਚੜ੍ਹਿਆ ਤੇ ਰਾਜੇ ਨੇ ਮੂੰਹ ਸਿਰ ਬੱਧਾ ਤੇ ਤੁਰਿਆ ਆਵੇ ਦਰਬਾਰ ਨੂੰ। ਵਾਪਸ ਆਣ ਕੇ ਉਹਨੇ ਦਰਬਾਰ ਲਗਾਇਆ ਤੇ ਬਹਿ ਗਿਆ ਸੋਚ ਵਿਚਾਰਾਂ ਕਰਨ। ਵਜ਼ੀਰ ਕਹਿੰਦਾ ਕਿ ਚੋਰ ਸਾਡੇ ਸਾਰਿਆਂ ਨਾਲੋਂ ਤੇਜ਼ ਏ, ਤੁਸੀਂ ਉਹਨੂੰ ਕੋਈ ਲਾਲਚ ਦੇ ਕੇ ਸੱਦੋ, ਵੇਖੀਏ ਤਾਂ ਸਹੀ ਉਹ ਚੋਰ ਹੈ ਕਿਹੜਾ। ਰਾਜੇ ਦੇ ਇਹ ਗੱਲ ਬੜੀ ਮਨ ਲੱਗੀ। ਉਹਨੇ ਢੰਡੋਰਾ ਪਿਟਵਾ ਦਿੱਤਾ ਕਿ ਜਿਹੜਾ ਚੋਰ ਵੀ ਆ, ਉਹ ਆਪਣੇ ਆਪ ਦਰਬਾਰ ਵਿੱਚ ਹਾਜ਼ਰ ਹੋ ਜਾਵੇ, ਉਸ ਨੂੰ ਅੱਧਾ ਰਾਜ ਭਾਗ ਦੇ ਦਿੱਤਾ ਜਾਵੇਗਾ। ਉਹ ਮੁੰਡਾ ਵੀ ਉਸ ਵੇਲੇ ਦਰਬਾਰ ਵਿੱਚ ਬੈਠਾ ਸੀ। ਉਹ ਉੱਠਿਆ, ਕਹਿੰਦਾ, "ਚੋਰ ਮੈਂ ਆਂ।"
ਉਸ ਕਿਹਾ, "ਕੀ ਨਿਸ਼ਾਨੀ?" ਉਹਨੇ ਰਾਜੇ ਨੂੰ ਕਿਹਾ, "ਸੁਣਾ, ਚੱਕੀ ਪੀਹੀ ਓ ਕਿ ਨਹੀਂ ਸਾਰੀ ਰਾਤ? ਜੇਕਰ ਤੁਹਾਨੂੰ ਯਕੀਨ ਨਹੀਂ ਤਾਂ ਬੁੱਢੀ ਮੈਰੀ ਦੇ ਘਰੋਂ ਵਜ਼ੀਰ ਦੀ ਕੁੜੀ ਦੇ ਗਹਿਣੇ ਤੇ ਸਿਪਾਹੀਆਂ ਦੀਆਂ ਵਰਦੀਆਂ ਲੈ ਆਓ।" ਜਦ ਨਿਸ਼ਾਨੀਆਂ ਵੇਖੀਆਂ ਤਾਂ ਸਾਰੀਆਂ ਠੀਕ। ਫਿਰ ਮੁੰਡੇ ਨੇ ਉਹ ਮੁੰਦਰੀ, ਜਿਹੜੀ ਉਹਨੇ ਆਪਣੀ ਮਾਂ ਕੋਲੋਂ ਨਿਸ਼ਾਨੀ ਵਜੋਂ ਲਿਆਂਦੀ ਸੀ, ਰਾਜੇ ਨੂੰ ਵਿਖਾਈ ਤੇ ਕਹਿਣ ਲੱਗਾ, "ਰਾਜਾ, ਤੂੰ ਵੀ ਆਪਣੀ ਸ਼ਰਤ ਪੂਰੀ ਕਰ ਦਿੱਤੀ ਸੀ ਮੇਰੀ ਮਾਂ ਨਾਲ ਦੋ ਲਾਵਾਂ ਲੈ ਕੇ, ਤੇ ਮੈਂ ਤੇਰੀ ਦਾੜ੍ਹੀ ਮੁੰਨ ਕੇ ਆਪਣੀ ਮਾਂ ਦੀ ਸ਼ਰਤ ਪੂਰੀ ਕਰ ਦਿੱਤੀ ਹੈ।" ਰਾਜਾ ਇਹ ਸੁਣ ਕੇ ਬੜਾ ਖੁਸ਼ ਹੋਇਆ ਤੇ ਉਹਨੇ ਉਹਦੀ ਮਾਂ ਨੂੰ ਵੀ ਆਪਣੇ ਕੋਲ ਬੁਲਾ ਲਿਆ ਤੇ ਸਾਰੇ ਰਾਜੀ ਖੁਸ਼ੀ ਰਲ ਕੇ ਰਹਿਣ ਲੱਗੇ। ਗੱਲ ਕਰ ਰਹੇ ਸਾਂ ਕਹਾਣੀ ਚਲਾਕ ਚੋਰ ਦੀ, ਜੋ ਕਿ ਪੰਜਾਬ ਦੀਆਂ ਲੋਕ ਕਹਾਣੀਆਂ ਪੁਸਤਕ ਵਿੱਚ ਦਰਜ ਹੈ। ਜੋਗਿੰਦਰ ਸਿੰਘ ਕੈਰੋਂ ਜੀ ਦੀ ਲਿਖੀ ਹੋਈ ਹੈ। ਬਹੁਤ ਬਹੁਤ ਧੰਨਵਾਦ ਹੈ ਜੀ ਸਭ ਦਾ।